ਬੇਟ ਵਾਲਾ, ਜ਼ਿਲ੍ਹੇ ਕਦੇ ਲੁਧਿਆਣੇ ਵਾਲਾ, ਮੁੱਲਾਂਪੁਰ ਦੇ ਕਦੇ ਇਲਾਕੇ ਦਾ ਖਿਡਾਰੀ ਹੈ। ਅੱਜ ਦੂਲਾਂ ਵਾਲੇ ਕਹਿੰਦੇ ਬਾਊ ਉਹਨਾਂ ਨੇ ਅੱਜ ਕਹਿੰਦੇ ਸੁੱਖੇ ਦਾ, ਬਲਜਿੰਦਰ ਹੋਣਾਂ, ਸ਼ੇਰੇ ਨਾਲ ਮਾਣ ਕੀਤਾ ਹੈ। ਲਓ ਬਾਲ ਪਾਉਣ ਲਈ ਕਹਿੰਦੇ ਜੱਗਾ ਤਿਆਰ, ਰਵੀ ਕਹਿੰਦੇ ਨੂਰਪੁਰ ਬੇਟ ਵਾਲਾ। ਇਧਰਲੇ ਪਾਸੇ ਮੁੰਡਾ ਕਹਿੰਦੇ ਭੱਜਦਾ ਹੈ, ਪਰ ਇੱਕ ਦੋ ਦੋ ਸਕੋਰ ਜਿਹੜੇ ਕਹਿੰਦੇ ਜੋੜ ਦਿੱਤੇ ਆ। ਆ ਵੱਡਾ ਮੈਚ ਤੇ ਵੱਡੀਆਂ ਟੀਮਾਂ ਕਹਿੰਦੇ ਭਿੜਦੀਆਂ ਮੇਰੇ ਵੀਰੋ, ਦੋ ਸਕੋਰਾਂ ਦੇ ਕਹਿੰਦੇ ਵਾਧੇ ਕਰਦੇ ਆ। ਐਨੀ ਅੰਬਰਸਰੀਆ ਕੱਲ ਦੇ ਮੇਲੇ ਦਾ ਕਹਿੰਦੇ ਟਾਪਰ ਖਿਡਾਰੀ ਮੇਰੇ ਵੀਰੋ, ਅੱਜ ਦੇ ਵੱਡੇ ਮੇਲੇ ਦੇ ਉੱਪਰ ਆਇਆ ਹੈ, ਜਿਹਨੇ ਕੱਲ ਬੂਰੇ ਕਹਿੰਦੇ ਮੇਲੇ ਦੇ ਜਿਹੜੀ ਬੱਲੇ ਬੱਲੇ ਕਰਵਾਈ ਹੈ ਤੇ ਐਨ ਕਹਿੰਦੇ ਧੰਨ ਧੰਨ ਕਰਵਾਈ ਆ ਮੁੰਡਿਆਂ ਨੇ। ਲਓ ਸਾਹਮਣੇ ਬਾਲ ਕਹਿੰਦੇ ਫੇਰ ਪੈਂਦੀ ਹੈ। ਸੋਨਾ ਸਰਪੰਚ ਇਹਨੇ 19 ਮੋਟਰਸਾਈਕਲ ਜਿੱਤੇ ਆ। ਇਹ ਰਵੀ ਹੈ ਕਹਿੰਦੇ ਨੂਰਪੁਰ ਬੇਟ ਵਾਲਾ ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ ਹੈ। ਰੋਜਨ ਕੈਨੇਡਾ, ਨਾਲ ਕਹਿੰਦੇ ਹਰਮਨ ਯੂਕੇ, ਨਾਲ ਕਹਿੰਦੇ ਜੱਗੀ ਸਭਰਾ, ਨਾਲ ਕਹਿੰਦੇ ਸਰਦਾਰ ਕੁਲਵੰਤ ਸਿੰਘ ਜੀ ਜੱਜ ਆੜ੍ਹਤੀਆ ਨੇ, ਜਿਨ੍ਹਾਂ ਵੱਲੋਂ 31,000 ਦੇ ਵੱਡੇ ਯੋਗਦਾਨ ਆਏ ਆ। ਨਾਲ ਕਹਿੰਦੇ ਸਰਦਾਰ ਮੇਰੇ ਵੀਰੋ ਅਮੀਰ ਸਿੰਘ ਜੀ ਚੀਮਾ, ਜਿਨ੍ਹਾਂ ਦਾ ਵੱਡਾ ਧੰਨਵਾਦ ਹੈ, ਹੈਪੀ ਚੀਮਾ ਹੋਣੀਂ। ਲਓ ਸਾਹਮਣੇ ਨੂਰਪੁਰ ਬੇਟ ਵਾਲਾ, ਹਾਂ ਜੋਬਨ ਭਰਾ ਸਾਡਾ ਆਸਟ੍ਰੇਲੀਆ, ਉਹਨਾਂ ਵੱਲੋਂ ਐਲਈਡੀਆਂ ਤੀਜੇ ਛੱਕੇ ਦੇ। ਪੁੱਛ ਲੈ ਸੈਂਡੀ ਕੀ ਆਂਹਦਾ ਹੈ। ਲਓ ਸਾਹਮਣੇ ਖਿਡਾਰੀ ਤਿਆਰ, ਰਵੀ ਹੈ ਕਹਿੰਦੇ ਨੂਰਪੁਰ ਬੇਟ ਵਾਲਾ, ਅੰਬਰਸਰੀਆ ਐਨੀ ਵੀ ਆਇਆ ਹੈ ਤੇ ਬੜਾ ਵੱਡਾ ਮਾਣ ਹੈ ਮੇਰੇ ਵੀਰੋ, ਯਾਰਾਂ ਦਾ ਯਾਰ ਹੈ। ਵੱਡੇ ਕਹਿੰਦੇ ਚਰਚੇ, ਪਰ ਇਹ ਕਲੋਜ਼ ਫਾਈਟਰ ਹੈ ਕ੍ਰਿਕਟ ਦਾ। ਇਹ ਆ ਰਵੀ ਕਹਿੰਦੇ ਨੂਰਪੁਰ ਬੇਟ ਵਾਲਾ ਮੇਰੇ ਵੀਰੋ, ਮੁੰਡਾ ਕਹਿੰਦੇ ਕਮਾਲ ਕਰੀ ਆਉਂਦਾ ਹੈ। ਐਨ ਵੱਡੇ ਪ੍ਰਬੰਧ ਕੀਤੇ ਆ ਸਾਡੇ ਪ੍ਰਬੰਧਕ ਵੀਰਾਂ ਨੇ ਅੱਜ ਦੇ ਮੇਲੇ ਦੇ ਉੱਪਰ, ਐਨ ਕਹਿੰਦੇ ਧੰਨ ਧੰਨ ਕਰਵਾਈ ਆਉਂਦੇ ਆ। ਚਰਚਾ ਵੱਡੀ ਹੈ, ਹੋ ਮੇਲਾ ਸਿਰੇ ਦਾ ਚੱਲਦਾ ਮੇਰੇ ਮਿੱਤਰੋ। ਲਓ ਸਾਹਮਣੇ ਬਾਲ ਪਾਉਣ ਲਈ ਫੇਰ ਪ੍ਰਭ ਕਦੇ ਤਿਆਰ। ਅਗਲੀ ਗੱਲ ਸੰਧੂ ਯਾਰ। ਲਓ ਸਾਹਮਣੇ ਮੁੰਡਾ ਕਦੇ ਤਿਆਰ ਬਰ ਤਿਆਰ ਹੈ। ਬਾਲ ਕਦੇ ਪੈਂਦੀ ਆ ਨੂਰਪੁਰ ਬੇਟ ਵਾਲਾ, ਕਦੇ ਰਵੀ ਹੈ ਕ੍ਰਿਕਟ ਦਾ ਕਦੇ ਕਲੋਜ਼ ਫਾਈਟਰ ਮੇਰੇ ਵੀਰੋ। ਆਓ ਪੈਂਦੀ ਬਾਲ ਤੇ ਵਾਹ ਓਏ ਨੂਰਪੁਰ ਬੇਟ ਵਾਲਿਆ, ਐਨ ਕਦੇ ਕਮਾਲ ਕਰਤੀ ਹੈ ਖਿਡਾਰੀ ਨੇ। ਰਨ ਜਿਹੜੇ ਕਦੇ 6 ਫੇਰ। ਜਿਹੜੇ ਜੋੜ ਦਿੱਤੇ ਆ, ਰਹਿਮ ਕਰ ਲਾ ਪਤੰਦਰਾ।
ਲਓ ਸਾਹਮਣੇ ਵਾਲੇ ਪਾਸੇ ਕਿਤੇ ਕਮਾਲ ਹੋਈ ਪਈ ਹੈ ਔਰ ਪ੍ਰਭ ਕੋਟ ਬੁੱਢੇ ਵਾਲਾ ਗੱਭਰੂ ਕਿਤੇ ਬਾਲਾਂ ਪਾ ਰਿਹਾ ਮੇਰੇ ਵੀਰੋ। ਸਾਹਮਣੇ ਨੂਰਪੁਰ ਬੇਟ ਵਾਲਾ ਕਦੇ ਰਵੀ ਦੁਨੀਆ ਦਾ ਮਹਾਨ ਖਿਡਾਰੀ ਹੈ। ਵੱਡੇ ਕਦੇ ਚਰਚੇ ਨੇ ਕ੍ਰਿਕਟ ਦੀ ਦੁਨੀਆ ਦੇ ਵਿੱਚ ਆ ਖਿਡਾਰੀ ਦੇ। ਔਰ ਪੈਂਦੀ ਬਾਲ ਫੇਰ, ਹਾਏ ਓ ਮੇਰਾ ਰੱਬਾ, ਜੁੜ ਗਏ ਚਾਰ, ਜੁੜ ਗਏ ਚਾਰ। ਕਿੰਨੇ ਬਣ ਗਏ ਜੀ ਇੱਕ ਓਵਰ? 36, 38, ਇੱਕ ਓਵਰ ਤੇ 38। ਸੰਧੂਆ ਦੂਲ।